ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਇਹ ਜਦੋਂ ਤੁਸੀਂ ਸੁਣੋਗੇ ਤਾਂ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਕਿਵੇਂ ਇੱਕ ਪਿਓ ਨੇ ਆਪਣੀ 11 ਸਾਲੀ ਧੀ ਦਾ ਸ਼ੋਸ਼ਣ ਕੀਤਾ। ਰਾਤ ਦੇ ਟਾਈਮ ਜਦੋਂ ਸਾਰੇ ਘਰ ਦੇ ਸੋ ਰਹੇ ਸੀ ਤਾਂ ਇੱਕ ਪਿਓ ਨੇ ਆਪਣੀ 11 ਸਾਲੀ ਧੀ ਦੇ ਨਾਲ ਸਰੀਰਕ ਸ਼ੋਸ਼ਣ ਕੀਤਾ ਅਤੇ ਉਸ ਤੋਂ ਬਾਅਦ ਉਸ ਹਬਸ਼ੀ ਪਿਓ ਨੇ ਆਪਣੀ ਧੀ ਨੂੰ ਕਿਹਾ ਕਿ ਤੂੰ 100 ਰੁਪਈਆ ਲੈ ਲੈ, ਇਸ ਬਾਰੇ ਕਿਸੇ ਨੂੰ ਦੱਸੀ ਨਾ। ਤਾਂ ਜਦੋਂ ਉਸ ਲੜਕੀ ਦਾ ਡਰਿਆ ਹੋਇਆ ਫੇਸ ਉਸ ਦੀ ਮਾਂ ਨੇ ਦੇਖਿਆ ਤਾਂ ਉਸਨੇ ਉਸ ਨੂੰ ਪਿਆਰ ਦੇ ਨਾਲ ਪੁੱਛਿਆ, ਤਾਂ ਉਸ ਲੜਕੀ ਨੇ ਫਿਰ ਸਾਰੀ ਘਟਨਾ ਦੱਸੀ। ਤਾਂ ਇਸ ਤੋਂ ਬਾਅਦ ਉਸ ਲੜਕੀ ਨੂੰ ਸਿਵਲ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਅਤੇ ਉਸ ਦਾ ਮੈਡੀਕਲ ਚੈੱਕਅਪ ਕਰਾਇਆ ਜਾਂਦਾ। ਦੋਸਤੋ, ਇਹ ਜਿਹੜੀ ਘਟਨਾ ਗੀ ਇਹ 1 ਫਰਵਰੀ 2025 ਦੀ ਹੈ, Utar pardesh ਦੇ ਇੱਕ ਜ਼ਿਲ੍ਹੇ ਦੀ ਹੈ। ਕਿਵੇਂ ਇੱਕ ਪਿਤਾ ਨੇ ਆਪਣੀ ਹੀ ਧੀ ਨਾਲ ਇਹ ਦੁਸ਼ਕਰਮ ਕੀਤਾ। ਇਸ ਤੋਂ ਬਾਅਦ ਪੁਲਿਸ ਨੇ ਲੜਕੀ ਦੀ ਮਾਂ ਦੇ ਬਿਆਨਾਂ ਦੇ ਆਧਾਰ ਤੇ ਇੱਕ FIR ਦਰਜ ਕੀਤੀ। ਉਸ FIR ਦੇ ਆਧਾਰ ਤੇ ਪੁਲਿਸ ਨੇ ਦੋਸ਼ੀ ਦੇ ਉੱਤੇ ਕਾਰਵਾਈ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਸੋ ਦੋਸਤੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਨਵੀਂ Crime news ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।